ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਅੱਜ ਮੈਂ ਤੁਹਾਨੂੰ ਦੱਸਦਾ ਹਾਂ ਕਿ ਸਾਈਪਰਸ ਦੇ ਵਿੱਚ ਕਿਹੋ ਜਿਹੇ ਕੰਮ ਆ ਅਤੇ ਇੱਥੇ ਕਿੱਦਾਂ ਦੇ ਹਾਲਾਤ ਆ। ਬਹੁਤ ਜ਼ਿਆਦਾ ਕਮੈਂਟ ਆਉਂਦੇ ਸਾਨੂੰ ਸਾਡੇ YouTube channel 'ਤੇ। ਅਸੀਂ ਪਹਿਲਾਂ ਕਈ ਵੀਡੀਓ ਪਾਈਆਂ, ਉਹਨਾਂ ਦੇ ਕਹਿਣ 'ਤੇ ਅਸੀਂ ਇੱਕ ਅੱਜ ਫਿਰ ਵੀਡੀਓ ਬਣਾ ਰਹੇ ਹਾਂ, ਅਪਲੋਡ ਕਰ ਰਹੇ ਹਾਂ YouTube 'ਤੇ। ਉਮੀਦ ਆ ਤੁਹਾਨੂੰ ਇਹ ਪਸੰਦ ਆਊਗੀ। ਉਹਦੇ ਵਿੱਚ ਗੱਲਾਂ ਜਿਹੜੀਆਂ ਖਾਸ ਖਾਸ ਗੱਲਾਂ ਆਪਾਂ ਕਰਾਂਗੇ, ਜ਼ਿਆਦਾ ਟਾਈਮ ਨਹੀਂ, ਫਿਰ ਜ਼ਿਆਦਾ ਲੰਬੀ ਵੀਡੀਓ ਹੋ ਜਾਂਦੀ ਹੈ। ਅਤੇ ਆਪਾਂ ਤੁਹਾਨੂੰ ਸ਼ੋਰਟਲੀ ਉਹਦੇ ਵਿੱਚ ਦੱਸਾਂਗੇ ਕਿ ਇੱਥੇ ਸਾਈਪਰਸ ਵਿੱਚ ਕਿੱਦਾਂ ਦੇ ਕੰਮ ਆ ਅਤੇ ਜਿਹੜੇ ਏਜੰਟ ਆ ਆਪਾਂ ਨੂੰ ਇੱਥੇ ਸਾਈਪਰਸ ਜਦੋਂ ਭੇਜਦੇ ਆ ਉਹਨਾਂ ਨੂੰ ਕੀ ਕਹਿੰਦੇ ਆ। ਜਿੱਦਾਂ ਇੱਕ ਪਿੱਛੇ ਜਿਹੇ ਕਮੈਂਟ ਸਾਨੂੰ ਕਮੈਂਟ 'ਚ ਲਿਖਿਆ ਜਾਂ ਉਹਨੇ ਆਪਣਾ ਮੁੰਡੇ ਨੇ ਨੰਬਰ ਵੀ ਦਿੱਤਾ ਅਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ। ਉਹ ਸਟੂਡੈਂਟ 'ਤੇ ਸਟੂਡੈਂਟ ਬੇਸ 'ਤੇ ਇੱਥੇ ਸਟੱਡੀ ਕਰਨ ਵਾਸਤੇ ਆ ਰਿਹਾ ਅਤੇ ਉਹ ਉਹਨਾਂ ਨੇ ਪੁੱਛਿਆ, ਭਾਅ ਜੀ ਇਹ ਸਾਡਾ ਨੰਬਰ ਆ ਅਤੇ ਸਾਨੂੰ ਕਾਲ ਕਰਕੇ, ਅਸੀਂ ਉਹਨਾਂ ਨੂੰ ਕਾਲ ਕੀਤੀ ਆਪ ਹੀ, ਅਤੇ ਉਹਨਾਂ ਨੇ ਜਦੋਂ ਪੁੱਛਿਆ, ਕਹਿੰਦੇ ਭਾਅ ਜੀ ਸਾਨੂੰ ਸਾਡਾ ਏਜੰਟ ਆ ਜਿਹੜਾ ਉਹ ਕਹਿੰਦਾ ਕਿ ਅਸੀਂ ਜਿੱਦਾਂ ਤੁਸੀਂ ਸਾਈਪਰਸ ਚੱਲ ਜਾਓ ਸਟੱਡੀ ਬੇਸ 'ਤੇ ਅਤੇ ਉੱਥੋਂ ਤੁਸੀਂ ਕੈਨੇਡਾ ਜਲਦੀ ਚੱਲ ਜਾਓਗੇ, ਉੱਥੋਂ ਈਜ਼ੀ ਆ, ਮੂਵ ਹੋ ਜਾਓਗੇ ਤੁਸੀਂ ਕੈਨੇਡਾ ਵਾਸਤੇ। ਵੀਰੇ ਇੱਥੇ ਜਿਹੜਾ ਉਹਨਾਂ ਨੂੰ ਇਹੀ ਸਵਾਲ ਆ, ਇਹ ਆ ਜਵਾਬ ਆ ਕਿ ਜਿਹੜਾ ਜਿੱਦਾਂ ਆਪਾਂ ਕੈਨੇਡਾ ਇੱਥੇ ਸਾਈਪਰਸ ਆਉਂਦੇ, ਕੈਨੇਡਾ ਜਾਣ ਵਾਸਤੇ ਬਹੁਤ ਹੀ ਮੁਸ਼ਕਲ ਆ, ਬਹੁਤ ਔਖਾ ਹੋ ਜਾਂਦਾ ਇੱਥੇ। ਇਹ ਕਹਿਣ ਦੀਆਂ ਗੱਲਾਂ ਤਾਂ ਬਹੁਤ ਸੌਖੀਆਂ, ਗੱਲਾਂ ਕਰਨੀਆਂ ਸੌਖੀਆਂ ਜੀ, ਤੁਸੀਂ ਸਾਈਪਰਸ ਚੱਲ ਜਾਓ, ਉੱਥੇ ਇੱਦਾਂ ਹੋ ਜਾਊ, ਉੱਥੇ ਇੱਦਾਂ ਹੋ ਜਾਊ। ਜਦੋਂ ਬੰਦਾ ਇੱਥੇ ਆ ਜਾਂਦਾ ਪਤਾ ਉਹਨੂੰ ਉਦੋਂ ਲੱਗਦਾ ਕਿ ਕੀ ਹਿਸਾਬ ਕਿਤਾਬ ਆ ਇੱਥੇ ਅਤੇ ਕਿੱਦਾਂ ਦਾ ਵਾ। ਹੁਣ ਕਈ ਲੋਕ ਆ ਜਿਹੜੇ ਸਾਨੂੰ ਕਈ ਵਾਰੀ ਕਹਿੰਦੇ ਕਿ ਤੁਸੀਂ ਸਾਈਪਰਸ 'ਚ ਜੇ ਇੱਦਾਂ ਵਾ ਅਤੇ ਤੁਸੀਂ ਸਾਈਪਰਸ 'ਚ ਕੀ ਕਰਦੇ ਆ। ਉਹਨਾਂ ਵਾਸਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਬੰਦਾ ਏਜੰਟਾਂ ਦੀਆਂ ਗੱਲਾਂ ਵਿੱਚ ਆ ਜਾਂਦਾ ਵਾ ਅਤੇ ਜਦੋਂ ਸਾਈਪਰਸ 'ਚ ਆ ਜਾਂਦਾ ਵਾ, ਸਾਨੂੰ ਵੀ ਇੱਦਾਂ ਹੀ ਕਿਹਾ ਗਿਆ ਸੀਗਾ ਵੀ ਏਜੰਟ ਸਾਨੂੰ ਇੱਦਾਂ ਹੀ ਕਹਿੰਦੇ ਵੀ ਤੁਸੀਂ ਉੱਥੋਂ ਚੱਲ ਜਾਓ। ਮੈਨੂੰ ਤਕਰੀਬਨ ਹੁਣ ਤਿੰਨ ਸਾਲ ਹੋ ਗਏ ਆ, ਠੀਕ ਹੈ ਜੀ, ਸਾਈਪਰਸ ਵਿੱਚ ਕਿਸੇ ਵੀ ਬੰਨੇ ਦਾ ਨਹੀਂ ਬਣਦਾ, ਕਿਸੇ ਨਾ ਕੈਨੇਡਾ ਦਾ ਨਾ ਕਿਸੇ ਹੋਰ ਬੰਨੇ ਦਾ। ਬੜੀ ਮੁਸ਼ਕਲ ਆ, ਬਹੁਤ ਹੀ ਔਖਾ ਆ ਇੱਥੇ ਅੱਗੇ ਨਿਕਲਣਾ। ਹਾਂ, ਜੇ ਤੁਸੀਂ ਸਟੱਡੀ ਕਰਨ ਵਾਸਤੇ ਸਾਈਪਰਸ ਆਉਣਾ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਸਾਈਪਰਸ ਨਾ ਆਓ ਜਾਂ ਇੱਥੇ ਸਾਈਪਰਸ ਇੰਨਾ ਮਾੜਾ ਆ। ਜਿਹੜੇ ਅਸੀਂ ਜਿਹੜਾ ਮੇਰਾ ਤਿੰਨ ਸਾਲ ਦਾ ਐਕਸਪੀਰੀਅੰਸ ਆ, ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਦਾ ਪਿਆ ਕਿ ਇੱਥੇ ਕੰਮ ਬਹੁਤ ਜ਼ਿਆਦਾ ਲੈਂਦੇ ਆ। ਬਾਰਾਂ ਘੰਟੇ ਦਾ ਜਿਹੜਾ ਵਰਕ ਪਰਮਿਟ ਦਾ, ਬਾਰਾਂ ਘੰਟੇ ਦਾ ਕੰਟਰੈਕਟ ਲੈਟਰ ਲਿਖਦੇ ਆ ਅਤੇ ਬਾਰਾਂ ਘੰਟੇ ਇਹਨਾਂ ਨੇ ਡਿਊਟੀ ਲੈਣੀ ਆ ਅਤੇ ਜਿੰਨੀ ਤੁਹਾਡੀ ਸੈਲਰੀ ਆ ਉਹ ਤੁਹਾਨੂੰ ਮੰਥਲੀ ਦੇਣੀ ਆ ਅਤੇ ਸੰਡੇ ਦੀ ਕੋਈ ਛੁੱਟੀ ਨਹੀਂ ਹੁੰਦੀ, ਠੀਕ ਹੈ ਜੀ। ਅਤੇ ਰੱਬ ਵੱਲੋਂ ਚਲੋ ਠੀਕ ਆ, ਸਾਡਾ ਅਸੀਂ ਆਪਣੇ ਕੰਮ 'ਤੇ ਆ, ਠੀਕ ਆ, ਸਾਡਾ ਕੰਮ ਠੀਕ ਆ ਅਤੇ ਅਸੀਂ ਕੰਮ 'ਤੇ ਲੱਗੇ ਹਾਂ ਅਤੇ ਕੋਈ ਕੁਝ ਖਾਸ ਕੰਮ ਸਾਈਪਰਸ ਦੇ ਵਿੱਚ ਕੁਝ ਖਾਸ ਬੰਦਿਆਂ ਦੇ ਕੰਮ ਸੈੱਟ ਆ ਅਤੇ ਠੀਕ ਆ, ਨਹੀਂ ਤਾਂ ਪਰ ਇੱਥੇ ਬਹੁਤ ਖੱਜਲ ਖੁਆਰੀ ਆ। ਫਾਰਮਾਂ ਦੇ ਕੰਮ ਆ, ਜਿੱਦਾਂ ਚਿਕਨ ਫਾਰਮ ਹੋ ਗਿਆ, ਸਾਡਾ ਚਿਕਨ ਦਾ ਕੰਮ ਆ, ਅਸੀਂ ਚਿਕਨ ਦੇ ਫਾਰਮ 'ਤੇ ਕੰਮ ਕਰਦੇ ਹਾਂ।
ਕਟਿੰਗ ਵੀ ਕਰਦੇ ਹਾਂ ਅਤੇ ਫੈਕਟਰੀ 'ਚ ਵੀ ਡਿਊਟੀ ਹੁੰਦੀ ਸਾਡੀ। ਅਤੇ ਸਾਡੀ ਸਾਡੀ ਜਿੱਦਾਂ ਮਤਲਬ ਸਾਡਾ ਇਹ ਕੰਪਨੀ ਆ, ਕੋਈ ਖਾਲਾ ਫਾਰਮ ਨਹੀਂ ਹੈਗਾ, ਸਾਡੀ ਕੰਪਨੀ ਆ, ਅਸੀਂ ਕੰਪਨੀ 'ਚ ਕੰਮ ਕਰਦੇ ਪਏ ਹਾਂ, ਠੀਕ ਹੈ ਜੀ। ਸਾਈਪਰਸ ਦੇ ਵਿੱਚ ਗੱਲਾਂ ਬਹੁਤ ਹੈਗੀਆਂ ਜਿਹੜੀਆਂ ਸ਼ੇਅਰ ਕਰਨ ਵਾਲੀਆਂ ਵਾ। ਜਿਹੜੇ ਲੋਕ, ਜਿਹੜੇ ਏਜੰਟ ਆ, ਉਹ ਜਿਹੜੇ ਇੰਡੀਆ ਤੋਂ ਆਪਦੇ ਕੁਝ ਫਾਇਦੇ ਵਾਸਤੇ, ਜਿਹੜੇ ਕੋਈ ਇੱਦਾਂ ਨਹੀਂ ਉਹਨਾਂ ਦੇ ਆਫਿਸ ਨਹੀਂ ਖੋਲ੍ਹੇ ਕੋਈ ਇੱਥੇ, ਜਿੱਦਾਂ ਜਿੱਦਾਂ ਅਸੀਂ ਇੱਥੇ ਆਏ ਹੋਏ ਹਾਂ, ਅਸੀਂ ਕਹਿਣਾ ਵੀ ਚਲੋ ਆਪਾਂ ਪੈਸੇ ਕਮਾਉਂਦੇ ਹਾਂ, ਉਹ ਦੂਸਰੇ ਇੱਧਰਲੇ ਏਜੰਟ ਨਾਲ ਗੱਲ ਕਰਦੇ ਆ, ਉਹ ਕੁਝ ਉਹ ਰੱਖਦੇ ਆ ਅਤੇ ਕੁਝ ਜਿਹੜਾ ਇੱਧਰਲਾ ਏਜੰਟ ਹੁੰਦਾ ਵਾ ਉਹ ਰੱਖਦਾ ਪੈਸੇ। ਆਪਦੇ ਕੁਝ ਪੈਸੇ ਦੇ ਵਾਸਤੇ, ਕਮਾਉਣ ਦੇ ਵਾਸਤੇ ਉਹ ਜਿਹੜੇ ਬੰਦੇ ਆਪਣੇ ਰਿਸ਼ਤੇਦਾਰ ਜਾਂ ਕੋਈ ਗਾਂਹ ਦੀ ਗਾਂਹ ਰਿਸ਼ਤੇਦਾਰਾਂ ਦੇ ਮੁੰਡਿਆਂ ਨੂੰ, ਕੁੜੀਆਂ ਨੂੰ ਇੱਥੇ ਬੁਲਾਉਂਦੇ ਆ। ਵੀਰ ਜੀ, ਇੱਥੇ ਬਹੁਤ ਔਖਾ ਵਾ, ਬਹੁਤ ਹੀ ਟਫ ਲਾਈਫ ਆ ਇੱਥੇ, ਬਹੁਤ ਹੀ ਮੁਸ਼ਕਲ ਆ। ਅਤੇ ਮੇਰੀ ਤਾਂ ਰਿਕੁਐਸਟ ਇਹ ਆ ਕਿ ਜੇ ਤੁਸੀਂ ਸਾਈਪਰਸ ਆਉਣਾ ਵਾ, ਜੇ ਤੁਸੀਂ ਆਉਣਾ ਵੀ ਆ, ਠੀਕ ਆ, ਪਹਿਲਾਂ ਇਹਦੇ ਬਾਰੇ ਐਨ ਚੰਗੀ ਤਰ੍ਹਾਂ ਜਾਣਕਾਰੀ ਲੈ ਲਓ ਵੀ ਕਿੱਦਾਂ ਦੀ ਕੰਟਰੀ ਆ, ਇੱਥੇ ਕੀ ਹਿਸਾਬ ਕਿਤਾਬ ਆ, ਕਿੱਦਾਂ ਦੇ ਕੰਮ ਆ, ਕਿੰਨੀ ਸੈਲਰੀ ਦਿੰਦੇ ਆ ਇੱਥੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਹੀ ਇੱਥੇ ਤੁਸੀਂ ਆਓ, ਕਿਉਂ ਜਦੋਂ ਜੇ ਬੰਦਾ ਇੱਥੇ ਆ ਗਿਆ ਫਿਰ ਫਸ ਗਿਆ, ਉਸ ਤੋਂ ਬਾਅਦ ਨਾ ਬੰਦਾ ਪਿੱਛੇ ਜਾਣ ਜੋਗਾ ਅਤੇ ਨਾ ਇੱਥੇ ਬਾਹਲਾ ਕੰਮ ਕਾਰ ਹੁੰਦਾ, ਠੀਕ ਆ। ਬਹੁਤ ਬੰਦਾ ਫੈਡਅਪ ਹੋ ਜਾਂਦਾ ਆ, ਬਹੁਤ ਔਖਾ ਹੋ ਜਾਂਦਾ, ਤੰਗ ਹੋ ਜਾਂਦਾ। ਅਤੇ ਦੋਸਤੋ, ਮੈਂ ਇਹ ਕਹਿਣਾ ਚਾਹੁੰਦਾ ਬਾਰ-ਬਾਰ ਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ ਜੇ ਆਪਾਂ ਬਹੁਤ ਸਾਰੀਆਂ ਡਿਟੇਲ ਨਾਲ ਗੱਲਾਂ ਕਰਨ ਲੱਗ ਗਏ ਅਤੇ ਬਹੁਤ ਵੀਡੀਓ ਲੰਬੀ ਹੋ ਜਾਣੀ ਆ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਤੁਸੀਂ ਆਉਣਾ ਵਾ, ਐਨ ਪੂਰੀ ਜਾਣਕਾਰੀ ਲਓ ਇੱਥੋਂ ਸਾਈਪਰਸ ਬਾਰੇ ਅਤੇ ਫਿਰ ਤੁਸੀਂ ਆਓ, ਠੀਕ ਹੈ ਜੀ। ਬਾਕੀ ਜੇ ਕੋਈ ਤੁਸੀਂ ਗੱਲ ਪੁੱਛਣੀ ਹੁੰਦੀ ਹੈ, ਸਹੀ WhatsApp 'ਤੇ ਤੁਸੀਂ ਵੀਡੀਓ 'ਤੇ ਸਾਡੀ ਇਸ 'ਤੇ ਕਮੈਂਟ ਕਰ ਦਿਓ ਅਤੇ ਆਪਣਾ ਨੰਬਰ ਲੈ ਦਿਓ, ਅਸੀਂ ਤੁਹਾਨੂੰ WhatsApp 'ਤੇ ਕੰਟੈਕਟ ਕਰ ਲਾਂਗੇ, ਕਿਉਂਕਿ ਅਸੀਂ ਵੀਡੀਓ ਦੇ ਵਿੱਚ ਆਪਣਾ ਨੰਬਰ ਨਹੀਂ ਪਾਉਂਦੇ, ਠੀਕ ਹੈ ਜੀ। ਅਸੀਂ ਆਪਣਾ ਨੰਬਰ ਆ ਜਿਹੜਾ ਉਹ ਪਰਸਨਲੀ ਰੱਖਦੇ ਹਾਂ ਅਤੇ ਕਈ ਜਿਹੜੇ ਏਜੰਟ ਆ ਫਿਰ ਉਹਨਾਂ ਨੂੰ ਇਹ ਗੱਲਾਂ ਸਾਡੀਆਂ ਮਾੜੀਆਂ ਲੱਗਦੀਆਂ ਕਿ ਤੁਸੀਂ ਲੋਕਾਂ ਨੂੰ ਜਿੱਦਾਂ ਗੁੰਮਰਾਹ ਕਰਦੇ ਆ, ਕਈ ਨੂੰ ਬਹੁਤ ਬੁਰਾ ਲੱਗਦਾ ਆ। ਅਤੇ ਇਸ ਕਰਕੇ ਅਸੀਂ ਆਪਦਾ ਨੰਬਰ ਵੀਡੀਓ 'ਚ ਨਹੀਂ ਪਾਉਂਦੇ। ਤੁਸੀਂ ਸਾਨੂੰ ਕਮੈਂਟ ਕਰ ਦਿਓ, ਅਸੀਂ ਆਪਣਾ ਤੁਹਾਡਾ ਨੰਬਰ ਜਿਹੜਾ ਉਹ ਆਪਣੇ WhatsApp add 'ਚ ਐਡ 'ਚ ਕਰ ਲਾਂਗੇ, WhatsApp ਦੇ ਨੰਬਰ 'ਚ ਅਤੇ ਕੰਟੈਕਟ ਲਿਸਟ 'ਚ ਕਰ ਦਾਂਗੇ, ਅਸੀਂ ਤੁਹਾਨੂੰ ਖੁਦ ਮੈਸੇਜ ਕਰ ਦਾਂਗੇ। ਅਤੇ ਕਈ ਜੇ ਤੁਹਾਡਾ ਕੋਈ ਰਿਸ਼ਤੇਦਾਰ ਵੀ ਆ ਅਤੇ ਉਹਨੂੰ ਵੀ ਤੁਸੀਂ ਪੁੱਛ ਸਕਦੇ ਆ ਇੱਥੇ ਕੀ ਆ, ਕੀ ਹਿਸਾਬ ਕਿਤਾਬ ਆ। ਅਤੇ ਦੂਜੀ ਗੱਲ ਇਹ ਕਹਿੰਦੇ ਆ ਕਿ ਜੇ ਅਸੀਂ ਨਾ ਕਿਸੇ ਨੂੰ ਕਹੀਏ ਕਿ ਆਪਾਂ ਵੀਰੇ ਤੇਰੀ ਵੀਡੀਓ ਬਣਾਉਂਦੇ ਹਾਂ ਵੀ ਤੂੰ ਇੱਦਾਂ ਕੰਮ ਕਰਦਾ ਪਿਆ, ਆਪਾਂ YouTube 'ਤੇ ਪਾਉਂਦੇ ਹਾਂ, ਵੀਰੇ ਇੱਥੇ ਪੰਜਾਬੀ ਮੁੰਡੇ ਇੰਨੇ ਦੁਖੀ ਹੋਈ ਆ ਅਤੇ ਉਹ ਕਹਿੰਦੇ ਵੀਰੇ ਅਸੀਂ ਵੀਡੀਓ ਨਹੀਂ ਬਣਾਉਣੀ, ਠੀਕ ਆ, ਆਪਣਾ ਮੂੰਹ ਨਹੀਂ ਬਣਾ ਦਿਖਾਉਣਾ ਵੀ ਅਸੀਂ ਇੱਥੇ ਆਹ ਕੰਮ ਕਰਦੇ ਹਾਂ। ਇੱਦਾਂ ਦਾ ਹਿਸਾਬ ਕਿਤਾਬ ਆ ਇੱਥੇ। ਅਤੇ ਇੱਥੇ ਜਿਹੜੇ ਮੁੰਡੇ ਪੰਜਾਬੀ ਆ ਭੇਡਾਂ ਚਾਰਦੇ ਆ, ਬਹੁਤ ਬੁਰਾ ਹਾਲ ਆ ਵੀਰ।
ਸੂਰਾਂ ਦੇ ਫਾਰਮ ਆ, ਗਾਵਾਂ ਦੇ ਫਾਰਮ ਆ, ਇੱਦਾਂ ਦੇ ਫਾਰਮ ਹੈਗੇ ਆ, ਸਬਜ਼ੀਆਂ ਦੇ ਫਾਰਮ ਆ। ਅਤੇ ਦੂਜੀ ਗੱਲ ਕਿ ਇੱਥੇ ਜੇ ਆਪਾਂ ਸਟੂਡੈਂਟ ਆਏ ਜਾਂਦੇ ਹਾਂ ਅਤੇ ਕੰਮ ਕੁੰਮ ਬਹੁਤ ਹੀ ਮੁਸ਼ਕਿਲ ਮਿਲਦੇ ਆ। ਅਤੇ ਕੰਮ ਕਿੰਨਾ ਵਾ, ਜੇ ਤੁਸੀਂ ਇੱਥੇ ਆਉਂਦੇ ਆ ਅਤੇ ਦਿਹਾੜੀ ਵੀ ਲਾਉਂਦੇ ਆ, ਜਿੱਦਾਂ ਆਪਾਂ ਦਿਹਾੜੀ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਅਤੇ ਦਿਹਾੜੀ ਆਪਾਂ ਕਰਨੀ ਆ, ਅਤੇ ਉਹਦੇ ਵਾਸਤੇ ਤੁਹਾਨੂੰ ਦਿਹਾੜੀ ਇਹਨਾਂ ਨੇ ਦੇਣੀ ਆ ਜੀ ਪੱਚੀ ਯੂਰੋ। ਪੱਚੀ ਯੂਰੋ ਦਿਹਾੜੀ ਦਿੰਦੇ, ਅਤੇ ਕਈ ਤਾਂ ਇੱਦਾਂ ਦੇ ਆ ਕਿ ਉਹ ਪੱਚੀ ਵੀ ਨਹੀਂ ਦਿੰਦੇ, ਵੀਹ ਦਿੰਦੇ ਆ। ਅਤੇ ਇੱਥੇ ਇੰਨੇ ਕੁ ਹਾਲਾਤ ਮਾੜੇ ਹੋਏ ਆ ਸਟੂਡੈਂਟਾਂ ਦੇ, ਜਦੋਂ ਅਸੀਂ ਜਾਈਦਾ ਵਾ ਨਕੋਸੀਆ ਦੇ ਵਿੱਚ ਸੰਡੇ ਨੂੰ ਦੇਖਣ ਵਾਲਾ ਹੁੰਦਾ ਵਾ, ਨਕੋਸੀਆ ਐਨ ਸਟੂਡੈਂਟ ਮੁੰਡਿਆਂ ਨਾਲ ਭਰਿਆ ਪਿਆ ਹੁੰਦਾ ਵਾ। ਅਤੇ ਕਈ ਇੱਕ ਦੂਜੇ ਨੂੰ ਕੰਮ ਬਾਰੇ ਪੁੱਛਦੇ, ਜਦੋਂ ਗੱਲਾਂ ਕਰਦੇ ਆ, ਵੀਰੇ ਕੰਮ ਹੋਇਆ ਤਾਂ ਸਾਨੂੰ ਦੱਸਿਓ, ਵੀਰੇ ਕੰਮ ਹੋਇਆ ਤਾਂ ਸਾਨੂੰ ਦੱਸਿਓ। ਇੱਦਾਂ ਦੀਆਂ ਚੀਜ਼ਾਂ ਵਾ, ਬਹੁਤ ਹੀ ਔਖਾ ਮੁਸ਼ਕਲ ਹੈਗਾ ਵਾ। ਸੋ ਠੀਕ ਆ ਦੋਸਤੋ, ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ। ਜੇ ਅਗਲੀ ਵੀਡੀਓ 'ਚ ਜੇ ਕੋਈ ਤੁਹਾਡੇ ਕੋਲ ਕੋਈ ਤੁਸੀਂ ਸਵਾਲ ਪੁੱਛਣਾ ਹੋਵੇ, ਤੁਸੀਂ ਕਮੈਂਟ 'ਚ ਲਿਖ ਦਿਓ, ਅਸੀਂ ਉਸ ਬਾਰੇ ਜਿੰਨਾ ਕੁ ਸਾਨੂੰ ਪਤਾ ਹੋਊਗਾ ਓਨਾ ਜ਼ਰੂਰ ਦੱਸਾਂਗੇ। ਬਾਕੀ ਵੀਜ਼ੇ ਦੀ ਗੱਲ ਆ, ਵੀਜ਼ੇ ਦੇ ਪੈਸੇ ਬੜੇ ਜ਼ਿਆਦਾ ਨਹੀਂ ਲੱਗਦੇ ਇੱਥੇ ਵਰਕ ਪਰਮਿਟ ਦੇ, ਕਿਸੇ ਏਜੰਟ ਦੇ ਹੱਥ 'ਚ ਨਾ ਆਇਓ, ਠੀਕ ਹੈ ਜੀ। ਸਭ ਵੱਧ ਤੋਂ ਵੱਧ ਢਾਈ ਤਿੰਨ ਲੱਖ ਰੁਪਈਆ ਲੱਗਦਾ ਵਾ। ਅਸੀਂ ਲੈ ਕੇ ਆਏ ਸੀ ਸਾਢੇ ਛੇ ਲੱਖ, ਠੀਕ ਹੈ ਜੀ। ਪਰ ਸਾਨੂੰ ਹੁਣ ਪਤਾ ਤਿੰਨ ਸਾਲ ਹੋ ਗਏ ਆ ਅਤੇ ਸਾਨੂੰ ਪਤਾ ਇੱਥੇ ਕਿੰਨੇ ਪੈਸੇ ਲੱਗਦੇ ਆ, ਠੀਕ ਹੈ। ਅਤੇ ਬਾਕੀ ਜੇ ਕੋਈ ਗੱਲ ਪੁੱਛਣੀ ਹੋਵੇ, ਕੋਈ ਅਸੀਂ ਏਜੰਟ ਨਹੀਂ, ਕੋਈ ਕੁਛ ਨਹੀਂ। ਸਾਡਾ ਮਕਸਦ ਆ ਵੀਡੀਓ ਇਹ YouTube 'ਚ ਵੀਡੀਓ ਪਾਉਣ ਦਾ ਇਹ ਕਿ ਹੋਰ ਬੰਦੇ ਨਾਲ ਕਿਸੇ ਨਾਲ ਧੋਖਾ ਨਾ ਹੋਵੇ, ਫਰੋਡ ਨਾ ਹੋਵੇ, ਠੀਕ ਹੈ। ਜੇ ਕੋਈ ਬੰਦਾ ਆਉਣਾ ਵੀ ਚਾਹੁੰਦਾ ਸਾਈਪਰਸ 'ਚ ਆ ਜਾਓ, welcome, ਆਣ ਕੇ ਦੇਖ ਲਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।